ਹਾਂਜੀ, ਕੀ ਤੁਸੀਂ ਕਦੇ ਪਹਾੜੀ ਦਾਤਣ ਦੇਖੀ ਹੈ ਨਿੰਮ ਦੀ? ਅੱਜ ਤੁਹਾਨੂੰ ਦਿਖਾ ਰਹੇ ਹਾਂ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਪਹਾੜੀ ਏਰੀਏ ਦਾ ਨਿੰਮ ਕਿੱਦਾਂ ਦਾ ਹੁੰਦਾ ਬਾਈ ਜੀ। ਦਾਤਣ ਇੱਥੇ ਜਦੋਂ ਕਰੋਗੇ ਨਾ ਆ ਕੇ, ਪਹਾੜ ਹਿਮਾਚਲ ਦੇ ਵਿੱਚ ਆਉਂਗੇ ਹਨਾ, ਪਹਾੜੀ ਏਰੀਏ 'ਚ, ਤਾਂ ਇਹਦੀ ਦਾਤਣ ਆਪਣੇ ਪੰਜਾਬ ਦੇ ਆਪਣੇ ਏਰੀਏ ਦੇ ਨਿੰਮ ਨਾਲੋਂ ਕਾਫੀ ਜ਼ਿਆਦਾ ਕੌੜੀ ਹੁੰਦੀ ਹੈ ਬਾਈ ਜੀ। ਕੌੜੀ ਇੰਨੀ ਜ਼ਿਆਦਾ ਹੁੰਦੀ ਹੈ ਹੱਦੋਂ ਵੱਧ ਜਿੰਨੀ ਕਹਿ ਦਈਏ। ਆਹ ਦੇਖ ਲਓ, ਆਹ ਦਾਤਣ ਤੋੜੀ ਆ ਬਾਈ ਜੀ, ਤੇ ਉਹ ਖੜੇ ਆ ਭਰਾ, ਭਰਾ ਨੇ ਕਰਕੇ ਦੇਖੀ ਆ। ਤੇ ਆਹ ਹੈਗਾ ਪਹਾੜੀ ਨਿੰਮ। ਤੁਸੀਂ ਪੱਤੇ ਚੈੱਕ ਕਰ ਲਓ ਬਾਈ ਜੀ, ਪੱਤੇ ਤਾਂ ਦੇਖਣ ਦੇ ਵਿੱਚ ਆਪਣੇ ਵਰਗੇ ਹੀ ਨੇ, ਆਪਣੇ ਜਿਹੜੇ ਪੰਜਾਬ 'ਚ ਨਿੰਮ ਨੇ, ਪਰ ਇਹਦਾ ਜਿਹੜਾ ਟੇਸਟ ਆ ਬਾਈ ਜੀ, ਆਪਣੇ ਪੰਜਾਬ ਦੇ ਨਿੰਮ ਦੀ ਦਾਤਣ ਤੋਂ ਮੈਂ ਕਿਹਾ ਬਾਈ ਜੀ ਸੱਠ ਪਰਸੈਂਟ ਜ਼ਿਆਦਾ ਕੌੜਾ, ਇੰਨਾ ਜ਼ਿਆਦਾ ਕੌੜਾ ਬਾਈ ਜੀ। ਕਿਉਂ? ਕਿਉਂਕਿ ਬਾਈ ਜੀ ਇਹ ਕੁਦਰਤੀ ਆ। ਦੂਜੀ ਗੱਲ ਹਰਿਆਲੀ ਆ, ਇੱਥੇ ਬਰਸਾਤ ਲਗਾਤਾਰ ਪੈਂਦੀ ਆ ਤੇ ਹਰਿਆਲੀ ਦੇਖ ਸਕਦੇ ਹੋ ਬਾਈ ਜੀ, ਦੂਰ ਦੂਰ ਤੱਕ ਦਰਖਤ ਹੀ ਦਰਖਤ, ਨਿੰਮ, ਪਤਾ ਨਹੀਂ ਕਿੰਨੇ ਪ੍ਰਕਾਰ ਦੇ ਇੱਥੇ ਬਾਈ ਜੀ ਦਰਖਤ ਨੇ। ਤਾਂ ਬਾਈ ਜੀ ਫਰਕ ਤਾਂ ਹੁੰਦਾ ਹੀ ਆ, ਇੱਕ ਕੁਦਰਤੀ ਚੀਜ਼ ਹੋਣੀ ਤੇ ਇੱਕ ਆਪਾਂ ਨੇ ਆਪ ਲਾਣੀ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਇਹ ਪਹਾੜ ਹਿਮਾਚਲ ਦੇ ਵਿੱਚ ਆਏ ਸੀ, ਤਾਂ ਟੇਸਟ ਦਾ ਚੇਂਜ ਤਾਂ ਹੁੰਦਾ ਬਾਈ ਜੀ। ਇਹ ਫਰਕ ਤੁਹਾਨੂੰ ਨਹੀਂ ਲੱਗਣਾ ਪਤਾ ਬਾਈ ਜੀ, ਜਦੋਂ ਤੁਸੀਂ ਆਓਗੇ ਨਾ ਇੱਥੇ ਹਿਮਾਚਲ ਦੇ ਵਿੱਚ, ਉਦੋਂ ਪਤਾ ਲੱਗੇਗਾ ਤੁਹਾਨੂੰ ਫਰਕ ਦਾ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਜੀ। ਇਹ ਆ ਹਿਮਾਚਲ ਦੇ ਪਹਾੜੀ ਏਰੀਏ ਦਾ ਨਿੰਮ, ਦੇਖਣ ਨੂੰ ਤਾਂ ਆਪਣੇ ਵਰਗਾ ਹੀ ਹੈ, ਆਪਣੇ ਨਿੰਮ ਵਰਗਾ, ਪਰ ਬਾਈ ਜੀ ਇਹਦਾ ਟੇਸਟ ਆ ਜਿਹੜਾ ਨਿੰਮ ਦੀ ਦਾਤਣ ਦਾ, ਆਪਣੇ ਨਾਲੋਂ ਬਾਈ ਜੀ ਸੱਠ ਪਰਸੈਂਟ ਜ਼ਿਆਦਾ ਕੌੜਾ, ਇੰਨਾ ਕੁ ਜ਼ਿਆਦਾ ਕੌੜਾ ਬਾਈ ਜੀ ਵੀ ਮੂੰਹ ਆ ਜਿਹੜਾ ਬਿਲਕੁਲ ਹੀ ਕੌੜਾ ਕਰ ਦਿੰਦੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ। ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਇਆ ਹਿਮਾਚਲ ਦਾ ਨਿੰਮ। ਆ ਦੇਖੋ, ਇਹ ਕੁਦਰਤੀ ਚੀਜ਼ਾਂ ਬਾਈ ਜੀ। ਇੱਥੇ ਬਰਸਾਤ ਹੁੰਦੀ ਹੈ, ਤੁਹਾਡੇ ਆਉਣ ਤੋਂ ਪਹਿਲਾਂ ਬਰਸਾਤ ਇੱਥੇ ਹੋ ਕੇ ਹਟੀ ਆ।